ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਆਪਾਂ ਜਿਹੜਾ ਆਏ ਆ ਫੌਜੀ ਫਾਰਮ ਤੇ। ਤੇ ਅੱਜ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਜਰਸੀਆਂ ਤੁਹਾਨੂੰ 6-7 ਤੁਹਾਨੂੰ ਦਿਖਾਉਣੀਆਂ ਵਾ ਤੇ ਕੁਝ ਆਉਣ ਵੀ ਦਈਆਂ ਵਾ, ਤਿੰਨ ਜਰਸੀਆਂ ਜਿਹੜੀਆਂ ਕਹਿੰਦੇ ਕਿ ਆਉਣ ਵੀ ਦਈਆਂ ਵਾ। ਟੋਟਲ ਕੁੱਲ ਮਿਲਾ ਕੇ ਜਿਹੜਾ 9-10 ਪਸ਼ੂ ਜਿਹੜੇ ਵਿਕਾਊ ਹੈਗੇ ਆ। ਤੇ ਇਹਨਾਂ ਦੇ ਵਿੱਚੋਂ ਜ਼ਿਆਦੀਆਂ ਗੱਭਣਾਂ ਹੀ ਆ, ਵਿੱਚੋਂ ਇੱਕ ਦੋ ਹੀ ਸੂਈਆਂ ਵਾ ਜਿਹੜੀਆਂ, ਜ਼ਿਆਦਾਤਰ ਗੱਭਣਾਂ ਹੀ ਆ ਅੱਜ ਸਾਰੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਬਾਬੇ ਨਾਨਕ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੇ। ਤੇ ਅੱਜ ਰੇਟ ਨਿੱਕੇ ਨਿੱਕੇ ਫਿਰ?
ਅੱਜ ਹਰਪ੍ਰੀਤ ਭਾਜੀ ਸੋਚ ਤੋਂ ਵੀ ਥੱਲੇ ਕੰਮ।
ਅੱਛਾ।
ਹਾਂਜੀ, ਅੱਜ ਵਾੜ ਨਹੀਂ ਲੰਘਣ ਦੇਣੀ।
ਬਿਲਕੁਲ ਸੇਲ ਵਾਲਾ ਕੰਮ ਅੱਜ।
ਸੇਲ ਵਾਲਾ ਕੰਮ ਹੀ। ਅੱਜ ਜਿਹੜੇ ਵੀਰ ਕੋਲ ਮੇਲਾ ਲੁੱਟਿਆ ਜਾਂਦਾ, ਲੁੱਟ ਲੇ।
ਠੀਕ ਆ।
ਹਾਂਜੀ।
ਤੇ ਫੌਜੀ ਭਾਈ ਚੱਲ ਗਏ ਫਿਰ ਆਪਣ?
ਫੌਜੀ ਭਾਜੀ ਚੱਲ ਗਏ ਆ।
ਠੀਕ ਆ।
ਹਾਂਜੀ, ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਦੀਪ ਸਿੰਘ ਜੇ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ
ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ 9872902905, 8195059556।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਮਾਲ ਤੇ ਹਰਪ੍ਰੀਤ ਜੀ ਵੱਛੀਆਂ ਦੇ ਆਪਣੇ ਕੋਲ 10।
ਹਾਂਜੀ।
ਤੇ ਹੁਣ ਛੇ ਪਾਵਾਂਗੇ, ਚਾਰ ਵੱਛੀਆਂ ਵਿਕ ਗਈਆਂ ਆਪਣੀਆਂ।
ਤੇ ਵਿੱਚੋਂ ਤਿੰਨ ਆਉਣ ਵੀ ਦਈਆਂ ਅੱਜ?
ਤਿੰਨ ਆਉਂਦੀਆਂ ਆਪਣੀਆਂ।
ਠੀਕ ਆ।
ਹਾਂਜੀ।
ਤੇ ਅੰਕਲ ਜੀ, ਫਿਰ ਅੱਜ ਕੰਮ ਸਵੱਲਾ ਹੀ ਆ, ਜਿਸ ਤਰ੍ਹਾਂ ਕਹਿੰਦੇ ਹੁੰਦੇ ਤੁਸੀਂ?
ਤੁਹਾਨੂੰ ਪਤਾ ਵੀ ਇਸ ਦੁਕਾਨ ਤੇ ਸੌਦਾ ਸਭ ਤੋਂ ਸਵੱਲਾ
ਇਹ ਸ਼ਿੰਦੇ ਦੇ ਵੀ ਹੱਟੀ ਤੇ ਫੌਜੀ ਫਾਰਮ ਤੇ ਸੌਦਾ ਸਵੱਲਾ ਮਿਲਣਾ।
ਠੀਕ ਆ।
ਹਾਂਜੀ।
ਇਹ ਇੱਥੋਂ ਹੀ ਮਿਲਣਾ ਵਾ।
ਹਾਂਜੀ।
ਮਿਲਣਾ ਜੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਸੂਈ ਜੇ?
ਇਹ ਹਰਪ੍ਰੀਤ ਭਾਜੀ ਸੂਈ ਵੈੜ, ਬਹੁਤ ਠੰਡੀ ਠੰਡੀ, ਚਵਾ ਚੂ ਬਹੁਤ ਚੰਗਾ ਲੱਗਾ।
ਠੀਕ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਉਹ
ਵੱਛਾ ਦਿਖਾ ਦਿਓ।
ਵੱਛਾ ਦਿਖਾ ਦਿੰਦੇ ਆ ਤੁਹਾਨੂੰ ਇਹਦਾ। ਥੱਲਿਓਂ ਚਲੋ ਚੰਗੀ ਬਣੀ ਆ। ਲੈ ਜਾਓ। ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਤਰ੍ਹਾਂ।
ਬਹੁਤ ਚੰਗਾ ਲੱਗਾ।
ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹ ਆ ਕਿ ਰੱਸੀ ਜਿਹੜੀ ਝੱਬੂ ਇਹਨੂੰ ਹੁਣ ਪਾਇਆ, ਉਹਦੇ ਕਰਕੇ ਝੱਬੂ ਦਾ ਥੋੜਾ ਜਿਹਾ ਕਰਦੀ ਆ।
ਬਾਕੀ ਠੰਡੀ ਠੰਡੀ ਬੜੀ ਆ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਬਿਨਾਂ ਰੱਸੀ ਤੋਂ।
ਠੀਕ ਆ।
ਹਾਂਜੀ।
ਤੇ ਆਹ ਬੱਚਾ ਜਿਹੜਾ ਜੇ ਇਹਦਾ?
ਇਹਦਾ ਬੱਚਾ ਆ ਜੇ। 20 ਦਿਨਾਂ ਦਾ ਕੋਈ ਵੀਰ ਲਾ ਲੇ, 25 ਦਾ ਲਾ ਲੇ, ਸਾਹਮਣੇ ਹੀ ਆ।
ਤੁਹਾਡੇ ਸਾਹਮਣੇ ਹੀ ਆ। ਤੇ ਕਿੰਨਾ ਫਿਰ ਉਹਦਾ ਮੁੱਲ?
ਹਰਪ੍ਰੀਤ ਭਾਜੀ, ਜਿੱਦਾਂ ਦਾ ਵੈੜ ਨੂੰ ਥਣ ਲੱਗਾ, ਗੁਲਾਬੀ ਥਣ ਲੱਗਾ।
ਹਾਂਜੀ, ਹਾਂਜੀ।
9-10 ਕਿਲੋ ਇਸ ਟਾਈਮ ਦੁੱਧ ਤਿਆਰ ਆ, ਅੱਜ ਹੀ ਆਈ ਆ ਆਪਣੇ ਕੋਲ, ਉਤਰੀ ਆ।
ਠੀਕ ਆ।
ਹੁਣੇ ਹੀ।
ਅੱਛਾ, 9-10 ਲੀਟਰ ਤਿਆਰ ਆ।
ਉਹ ਤੇ 10 ਕਹਿੰਦੇ, ਆਪਾਂ 9 ਕਹਿੰਦੇ ਆ।
ਤੇ ਇਹਦਾ ਮੁੱਲ?
ਮੁੱਲ 35,000, ਕੋਈ ਮਾਣ ਤਾਣ ਕਰ ਦਾਂਗੇ, ਅੱਗੋਂ ਤੁਸੀਂ ਕਰਾ ਲਓ।
ਕਿੰਨਾ ਕਰ ਦੋਗੇ?
ਹਾਂ ਨਹੀਂ।
ਹਾਂ ਨਾ, ਬਿਲਕੁਲ।
32,000 ਦੀ।
32,000 ਦੀ।
ਦੰਦਾਂ ਨਹੀਂ ਕੋਈ ਫੌਜੀ ਫਾਰਮ ਤੋਂ ਮਿਲਣੀ, ਥਣ ਲਾ ਕੇ ਤੇ ਦਿਖਾ ਦਿਓ।
ਠੀਕ ਹੈ।
ਚਾਈਨਾ ਦਾ ਖੀਰਾ ਹੀ ਲੱਗਾ ਜੇ।
ਠੀਕ ਆ।
ਹਾਂਜੀ।
ਤੇ ਬਾਕੀ ਬਿਲਕੁਲ ਨਿੱਕੇ ਨਿੱਕੇ ਝੁੰਗਾ ਸਿੰਗ ਜਿਹੜਾ ਹੈਗਾ ਵਾ ਇਹਦਾ।
ਹਾਂਜੀ, ਵੱਡੀ ਵੈੜ ਆ ਜੀ, ਕੋਈ ਵੀਰ ਚੰਗੀ ਸੇਵਾ ਕਰੂਗਾ ਦੁੱਧ 13-14 ਕਿਲੋ ਰਮਾਨ ਨਾਲ ਕਰੂਗੀ।
ਬਾਕੀ ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ
ਹਲੇ ਭੁੱਖੀ ਭੱਖੀ ਆਈ, ਮਾੜੀ ਸੇਵਾ ਤੋਂ ਆਈ ਆ।
ਕੱਦ ਕਾਠ ਬੇਲ ਦੀ ਚੰਗੀ ਆ ਉਤਰਾ।
ਖੋਲੋ ਅੰਕਲ ਜੀ ਵੈੜ।
ਤੇ ਹੁਣ ਗਾੜੀ ਗੱਭਣਾ ਹੀ ਆ।
ਦੂਸਰਾ ਨੰਬਰ ਆ ਗਈ ਆ ਹਰਪ੍ਰੀਤ ਭਾਜੀ ਗੱਬਣ ਵੱਛੀ,
ਪਹਿਲੇ ਬੱਚੀ
ਠੀਕ ਆ,
ਕਾਹਨੂੰ ਗੱਲਾਂ, ਠੰਡੀ ਵੱਛੀ, ਪਹਿਲਣ, ਚਾਰ ਦੰਦ।
ਠੀਕ ਆ।
ਹਾਂਜੀ,
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਇਹ ਵੀ ਹਿਸਾਬ ਨਾਲ ਹਰਪ੍ਰੀਤ ਭਾਜੀ ਗਿਫਟ ਹੀ ਦੇਣਾ ਹੀ ਅੱਜ।
ਠੀਕ ਆ,
ਨਿੱਕੇ ਨਿੱਕੇ ਰੇਟ ਗਾੜੀ, ਨਿੱਕੇ ਨਿੱਕੇ ਰੇਟ ਸਟਾਰਟ ਹੋ ਗਏ ਆ।
ਸੋਹਣੀ ਵੈੜ ਆ ਉਤਰਾ। ਬਾਕੀ ਇਹ ਆ ਵੀ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਣੀ ਆ ਤੇ ਮਾਣ ਤਾਨ ਖੁੱਲਾ ਹੋਣਾ ਵਾ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਣ ਤਾਨ ਮੌਕੇ ਤੇ ਪੂਰਾ ਹੋਊਗਾ।
ਇੱਥੋਂ ਦਿਖਾਇਓ ਹਰਪ੍ਰੀਤ ਭਾਜੀ ਥਣ ਹਰਪ੍ਰੀਤ ਭਾਜੀ ਬਹੁਤ ਚੰਗਾ ਲੱਗਾ ਵੱਛੀ ਨੂੰ, ਠੰਡੀ ਠੰਡੀ ਬੜੀ, ਪੋਲੀ ਪਾਲੀ
ਠੀਕ ਆ ਜੀ,
ਬਹਿ ਖੁੱਲੀ ਖੁੱਲੀ ਛੱਡੀ, ਬਹਿ ਜਾ।
ਬੜੀ ਆ।
ਚਲੋ ਲੈ ਜਾ ਫਿਰ।
ਬਸ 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 ਬਸ।
ਏਦਾਂ ਹੀ ਬਹਿ ਜਾਓ ਬਹਿ।
ਸੂਆ ਪਹਿਲਾਂ ਹੀ ਸੂਣਾ ਜਿਹੜਾ ਜੇ ਇਹਨੇ।
ਚਾਰ ਦੰਦ ਆ।
ਚਲੋ ਲੈ ਜਾ ਫਿਰ, ਹੈਗੀ ਬੜੀ ਸ਼ਾਂਤ ਜੀ ਆ ਜਿਹੜੀ।
ਹਰਪ੍ਰੀਤ ਭਾਜੀ ਵੀਡੀਓ ਨਹੀਂ ਆਪਣੀ ਪਈ, ਵਾਹਵਾ ਦਿਨ ਹੋ ਗਏ, ਵੀਰਾਂ ਦੇ ਬੜੇ ਫੋਨ ਆਏ ਸੀ ਤੇ ਜਰਸੀਆਂ ਵੈੜਾਂ ਲੈਣੀਆਂ, ਵੀਡੀਓ ਲੇਟ ਹੋ ਗਈ।
ਅੱਛਾ,
ਮੈਂ ਵੀਡੀਓ ਵੀਰ ਜੀ ਪਾ ਦਿੰਨੇ ਆ।
ਠੀਕ ਆ।
ਅੱਜ ਵੀਡੀਓ ਤੇ ਲੇਟ ਪਈ ਆ, ਪਰ ਵੱਛੀਆਂ ਨਿੱਕੇ ਨਿੱਕੇ ਭਾਅ 'ਚ ਦੇ ਦੇਣੀਆਂ।
ਅੱਛਾ, ਕਿੰਨਾ ਇਹਦਾ ਮੁੱਲ?
ਵੱਛੀ ਰੱਖਦੀ ਆ 40,000 ਦਾ ਹੱਕ, ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣੇ, ਤੁਹਾਨੂੰ ਪਤਾ ਵਾ।
ਅੱਛਾ, ਠੀਕ ਹੈ।
ਵੱਛੀ ਵੇਖ ਲਓ, ਫੌਜੀ ਫਾਰਮ ਤੇ 35 ਦੇ ਦੇਣੀ, ਅੱਗੋਂ ਮਾਨਤਾਨ ਤੁਸੀਂ ਕਰਾ ਲਓ।
ਕਿਹੜੇ ਰੇਟ ਹੋਣੇ ਫੌਜੀ ਫਾਰਮ ਤੇ? ਇਹ ਵੀ 32 ਦੀ ਜਾਂਦੀ ਹੈ।
ਦੇ ਦਾਂਗੇ ਹਰਪ੍ਰੀਤ ਭਾਜੀ, ਦੇ ਦਾਂਗੇ, ਤੁਹਾਨੂੰ ਨਹੀਂ ਮੋੜਨਾ।
ਅੱਛਾ,
ਇਹ 'ਚੋਂ 200 ਰੁਪਿਆ ਛੋਟ ਕਰਾਂਗੇ,
ਠੀਕ ਹੈ। ਚਲੋ ਮੌਕੇ ਤੇ ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ,
ਕੋਈ ਗੱਲ ਨਹੀਂ, ਛੋਟ ਛੱਪਾ ਖੁੱਲਾ ਕਰ ਦਾਂਗੇ।
ਤੇ ਇਹ ਵੀ ਤੋਰਦਾ ਫਿਰ। ਇਹਦਾ ਸੂਆ?
ਇਹ ਪਹਿਲਾਂ ਚਾਰ ਦੰਦ ਮੂੰਹੋਂ,
ਇਹ ਵੀ ਪਹਿਲਾਂ ਚੌਗੀ, ਇਹ ਵੀ ਚਾਰ ਦੰਦ ਹੀ ਆ, ਦੋਵੇਂ ਮਾਲ ਚਾਰ ਦੰਦ ਹੀ ਅੱਜ।
ਇਹ ਵੀ ਪਹਿਲਾ ਸੂਆ ਤੇ।
ਅੱਜ ਚਾਰ ਦੰਦ, ਦੋਂਦੀਆਂ ਖੀਰੀਆਂ ਚੌਗੀਆਂ ਵੱਛੀਆਂ।
ਠੀਕ ਆ,
ਇਹ ਵੀ ਪਹਿਲਣ ਆ, ਖਿਲਾ ਰਿਓ ਵੀਰ ਕਹਿ ਦਿੰਦੇ ਪਹਿਲਣ ਵੱਛੀ ਠੰਡੀ ਏਦਾਂ ਬਰਫ ਵਰਗੀ।
ਠੀਕ ਆ,
ਥਣ ਦਿਖਾ ਦਿਓ ਵੱਛੀ ਦਾ ਲਾਗੇ ਤੋਂ, ਇਧਰੋਂ ਮਗਰੋਂ ਦਿਖਾਇਓ,
ਠੀਕ ਆ। ਬਾਕੀ ਇਹ ਆ ਵੀ ਪਹਿਲਣਾ ਵਾ, ਬਾਕੀ ਦੁੱਧ ਦਾ ਕੋਈ ਵੀਰ ਆਪੇ ਅੰਦਾਜ਼ਾ ਲਾ ਲੇ ਕਿੰਨਾ ਕੁ ਦਈ ਜਾਊਗੀਆਂ।
ਇਧਰੋਂ ਹਰਪ੍ਰੀਤ ਭਾਜੀ ਲਾਗੇ ਆਣ ਕੇ ਥਣ ਦਿਖਾ ਦਿਓ।
ਇਹ ਆ ਕਿ ਥੱਲਿਓਂ ਤਿਆਰ ਚੰਗੀਆਂ ਹੋਣੀਆਂ ਵਾ।
ਇਹ ਕੱਚੀਆਂ ਨੇ ਕੋਈ 15 15 ਦਿਨਾਂ ਚ।
ਬੜੀ ਵੱਛੀ ਹਰਪ੍ਰੀਤ ਭਾਜੀ ਠੰਡੀ ਧੀਰੀ ਆ।
ਠੀਕ ਆ, ਚਲ ਲੈ।
ਹਰਪ੍ਰੀਤ ਭਾਜੀ ਫੌਜੀ ਫਾਰਮ ਦੇ ਨਗੀਨੇ ਮਿਲਨੇ, ਵੇਖੋ ਸਹੀ ਵਰਗੀ ਵੱਛੀ ਦੀ ਲੋਈ ਆ। ਇਹਨਾਂ ਚੀਜ਼ਾਂ ਨੇ ਨਹੀਂ ਦੁੱਧ ਦੇਣਾ, ਕਿੰਨੇ ਦੇਣਾ ਵਾ?
ਠੀਕ ਆ, ਠੀਕ ਆ।
ਹਾਂਜੀ,
ਕੱਦ ਕਾਠ ਪਹਿਲੇ ਦੇ ਹਿਸਾਬ ਨਾਲ ਚੰਗੇ ਆ।
10-11 ਕਿਲੋ ਦੁੱਧ ਕੰਡੇ ਵਾਲਾ ਵੱਛੀ ਕੰਨੋਂ ਫੜੀ ਫਿਰੂਗੀ।
ਠੀਕ ਆ। ਤੇ ਇਹਦਾ ਫਿਰ ਮੁੱਲ
ਕਿੰਨੇ ਦੇ ਦਈਏ ਵੀ?
ਜੇ ਅੱਜ ਹੀ ਕਰੀਏ ਵੇ।
ਵੇਖ ਲਓ ਕਿੱਦਾਂ ਦੀ ਵੱਛੀ ਆ, ਖਰਗੋਸ਼ ਵਰਗਾ ਵੱਛੀ ਦਾ ਲੂਆਂ।
ਹਾਂਜੀ ਹਾਂਜੀ, ਜੈਸ ਨੋ।
ਹਾਂਜੀ, ਗੁਲਾਬੀ ਥਣ ਲੱਗਾ। ਜੱਸ ਨੂੰ ਹੀ 35,000 ਦੀ, ਬਾਕੀ ਮਾਨਤਾਨ ਕਰ ਦਾਂਗੇ, ਤੁਸੀਂ ਦੱਸ ਦਿਓ।
ਹਾਂਜੀ, 33 ਦੀ ਦੇ ਦਈਏ।
ਇਹ ਵੀ 32 ਦੀ ਜਾਣ ਦਾਂਗੇ ਅੱਜ, 32 32 ਚੱਲੂਗਾ।
ਅੱਛਾ, ਇਹ ਵੀ 32 ਦੀ। ਅੱਜ 32 32 ਜਿਹੜਾ ਵਾ ਕਰਤਾ। ਬਾਕੀ
ਹਾਂਜੀ,
ਖੋਲੋ ਅੱਗੇ।
ਕੋਈ ਵੀਰ ਫੋਨ ਲਾਵੇ ਤੇ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਣਾ ਵਾ।
ਇਹ ਵੀ ਚੌਗੀ ਵੱਛੀ ਹੈ ਪਹਿਲਾਂ।
ਇਹ ਵੀ ਚੌਗੀ ਕੋਈ ਵੀ।
ਦੰਦ ਚੈੱਕ ਕੀਤੇ ਤੁਸੀਂ ਆਪ ਸਾਰੀਆਂ ਦੇ?
ਹਾਂਜੀ, ਦੰਦ ਕਰਾ ਦਿੰਨੇ ਚੈੱਕ, ਬਹੁਤੀ ਗੱਲ ਆ।
ਚੱਕ ਕੇ ਦੰਦ ਸਾਰੇ
ਗੱਲ ਕਰੀ। ਰੁਕ ਜਾ ਇੱਕ ਮਿੰਟ, ਵੀਡੀਓ ਬੰਦ ਕਰ ਫੋਨ।
ਆ ਦੇਖ ਸਕਦੇ ਜੇ।
ਇਹ ਵੀ ਪਹਿਲਣ ਵੱਛੀ ਚੌਗੀ।
ਠੀਕ ਹੈ।
ਅੰਕਲ ਖਿਲਾ ਰਹੇ ਹੋ ਇੱਥੇ ਛਾਵੇਂ ਮੜੀ। ਥਣ ਵੱਛੀ ਨੂੰ ਦੇਖੋ ਕਿਹੜਾ ਲੱਗਾ, ਗੁਲਾਬੀ ਥਣ ਲੱਗਾ, ਕੰਨ ਨੂੰ ਗੱਲਾਂ। ਇਹ ਵੀ ਵੱਛੀ ਇੰਨੀ ਠੰਡੀ ਹਰਪ੍ਰੀਤ ਭਾਜੀ, ਕੋਈ ਹਿਸਾਬ ਹੀ ਨਹੀਂ।
ਠੀਕ ਆ। ਸੂਆ ਇਹਦਾ ਪਹਿਲਾਂ ਹੀ?
ਪਹਿਲਣ ਪਹਿਲਣ।
ਅੱਜ ਜਿਆਦੀਆਂ ਪਹਿਲਣਾ ਹੀ ਆ ਤੇ ਪਹਿਲਣਾ ਦੇ ਹਿਸਾਬ ਨਾਲ ਕੱਦ ਕਾਠ ਜਿਹੜੇ ਇਹਨਾਂ ਦੇ ਚੰਗੇ ਆ ਜਰਸੀਆਂ ਦੇ ਹਿਸਾਬ ਨਾਲ ਜਲਾਈ।
ਅੰਕਲ ਦੰਦ ਦਿਖਾ ਦਿਓ। ਜਾਣ ਦੋ, ਜਾਣ ਦੋ, ਲੰਮੀ ਤੋਰ ਦੋ।
ਬੜਾ ਪਿਆਰਾ ਜਿਹਾ ਚਿਹਰਾ ਵਾ।
ਇਹ ਧਿਆਨ ਤੋੜ ਧਿਆਨ ਤੋੜ ਦੇ।
ਦੰਦ ਦਿਖਾ ਦਿਓ ਮਾੜੇ ਜੇ। ਇਹ ਵੀ ਵੱਛੀ ਬਾਹਲੀ ਚੰਗੀ, ਦੁੱਧ 12 ਕਿਲੋ ਇਹਦੀ ਦਈ ਜਾਊਗੀ, 11 12 ਕਿਲੋ।
ਠੀਕ ਆ।
ਬਾਕੀ ਵੱਛੀ ਦੀ ਇਹਦਾ ਵੀ ਲੂਣਾ ਲਾਵਾਂ ਬਹੁਤ ਬਰੀਕ ਆ।
ਠੀਕ ਆ।
ਆ ਵੇਖ ਲਓ, ਚੱਲਦੀ ਇਹਨੂੰ।
ਆਹ ਦੇਖ ਸਕਦੇ, ਚਾਰ ਦੰਦ ਵੈੜਾਂ ਹੀ ਆ ਜਿਹੜੀਆਂ, ਇੱਧਰ ਨੂੰ ਕਰਕੇ ਦਿਖਾ ਦਈਏ।
ਚਾਰ ਚਾਰ ਦੰਦ ਹੀ ਆ। ਚੁੱਪ ਕਰ।
ਆਹ ਦੇਖ ਸਕਦੇ ਜੀ, ਚਾਰ ਦੰਦ ਵੈੜਾਂ ਵਾ ਜਿਹੜੀਆਂ।
ਆ ਵੀ ਹਰਪ੍ਰੀਤ ਭਾਜੀ ਦਿਖਾ ਦਿਓ, ਇਹ ਵੀ ਚੌਗੀ ਵੱਛੀ ਜੀ।
ਦਿਖਾ ਹੀ ਦੋ।
ਪੁੱਤ ਦਿਖਾਓ,
ਕਈ ਵਾਰੀ ਮੂੰਹ ਫੜਾਉਣ ਤੋਂ ਕਰ ਜਾਂਦੀਆਂ ਵਾ।
ਇਹ ਵੀ ਚੌਗੀ ਆ ਹਰਪ੍ਰੀਤ ਭਾਜੀ, ਇਹ ਨਹੀਂ ਜਵਾਨ ਹੋਊਗੀ, ਫੌਜੀ ਫਾਰਮ ਤੇ ਚੌਗੀ ਆਖਾਂਗੇ, ਜੋ ਕੁਝ ਹੋਊ ਉਹ ਕੁਝ ਦੱਸਾਂਗੇ।
ਆਹ ਦੇਖ ਸਕਦੇ ਵੀ। ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ ਜਿਹੜੀ ਹੁਣ ਦਿਖਾਈ ਆ?
ਕਿਹੜੀ ਦਾ ਜੀ? ਹਰਪ੍ਰੀਤ ਭਾਜੀ, ਇਹ ਵੀ ਦੇ ਦਈਏ 32 ਦੀ।
ਵੇਖ ਲਓ, ਤੁਹਾਡੀ ਮਰਜ਼ੀ ਆ ਕਿ ਬਦਲਦੀ ਆ ਥੋੜ੍ਹਾ।
ਮੱਛੀ ਦੇ ਵੀ 40,000 ਦੀ ਆ, ਆਪਾਂ 32 ਦੇਣੀ ਆ, ਪੂਰੇ 30 ਦੀ ਦੇ ਦਾਂਗੇ।
ਅੱਛਾ, ਇਹ ਵੀ 32 ਦੀ। ਠੀਕ ਆ।
ਖੁਸ਼ ਜੇ ਵੀਰ ਭਰਾ ਵੀ ਖੁਸ਼, ਤੁਸੀਂ ਵੀ ਖੁਸ਼।
ਠੀਕ ਆ। ਠੀਕ ਆ।
ਹਾਂਜੀ।
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ।
ਗਾੜੀ ਆ ਗਈ ਹੈ ਵੱਛੀ, ਕੱਢ ਕੇ ਦਿਖਾਓ ਅੰਕਲ ਜੀ।
ਇਹ ਕਬੂਤਰ ਵੀ ਅੱਛੀ ਹੈ ਵੀਰ।
ਜਰਸੀ ਵੱਛੀ ਨਵਾਬ ਆ ਗਈ ਹੈ ਜੀ। ਅੱਜ ਦੋਂਦੀਆਂ ਚੌਗੀਆਂ ਵੀਰਾਂ ਦੀ ਡਿਮਾਂਡ ਏ, ਵੱਛੀਆਂ ਲੈਣੀਆਂ।
ਠੀਕ ਆ। ਠੀਕ ਆ।
ਕੋਈ ਦਿੰਦਾ ਨਹੀਂ, ਫੌਜੀ ਫਾਰਮ ਤੋਂ ਦੇਣੀ ਆ 15 ਪਲੱਸ ਵਾਲੀ।
ਠੀਕ ਆ।
ਅੰਕਲ ਖਿਲਾ ਰਹੇ ਹੋ, ਵੱਛੀ ਦਾ ਲਾਗੋਂ ਥਣ ਦਿਖਾਇਓ। ਵੱਛੀ ਨੇ ਕਿਤੇ ਕੰਨ ਗੱਲਾਂ ਠੰਡੀਆਂ ਧੀਰੀਆਂ ਵੱਛੀਆਂ ਕੱਢ ਕੇ ਲਿਆਂਦੀਆਂ।
ਆਹ ਦੇਖ ਸਕਦੇ। ਚਲੋ ਫਿਰ ਆਜੋ, ਲੈ ਆਇਓ।
ਦਿਨ ਤੇ ਪਏ ਆ ਨਾ, ਪਰ ਵੱਛੀਆਂ ਟੌਪ ਕਲਾਸ ਹੀ ਦੇਣੀਆਂ।
ਠੀਕ ਆ। ਇਹਦਾ ਸੂਆ?
ਇੱਕ ਚੱਪਾ ਬੂਥੀ ਆ ਵੱਛੀ ਦੀ।
ਇਹਦਾ ਸੂਆ ਕਿੰਨਾ ਜੇ?
ਇਹ ਪਹਿਲਣੀ ਆ, ਘਰ ਵਾਲੇ ਪਹਿਲਣ ਕਹਿੰਦੇ ਤੁਸੀਂ ਦੂਜਾ ਲਾ ਲਓ।
ਠੀਕ ਆ।
ਨਹੀਂ ਕਹਿੰਦੇ ਪਹਿਲਣ ਨੇ 10 ਕਿਲੋ ਦੁੱਧ ਕੱਢਿਆ ਵਾ, ਐਤਕਾਂ 12 13 ਦੀ ਨੀਰੀ ਦੇ ਦੀ ਵੀ ਕਰਦੇ ਆ। ਬਾਕੀ ਵੱਛੀ ਇਹ ਵੀ ਬੜੀ ਸੀਸ ਲੱਗ ਗਿਆ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੱਛੀ ਇਹ ਵੀ ਜੀ ਕਰਦਾ 32 ਦੀ ਦੇ ਦਈਏ।
ਅੱਛਾ, ਬਦਲੀਏ ਰੇਟ।
ਦੁੱਧ ਕਰੀਏ ਮਾਨਤਾਨ।
ਕਰ ਦਈਏ।
ਹਾਂ ਨਹੀਂ?
ਹਾਂ ਨਹੀਂ।
ਇਹ ਹਾਂ ਨਾ ਹੀ ਹਰਪ੍ਰੀਤ ਭਾਜੀ ਦੇ ਦਾਂਗੇ 28,000 ਦੀ।
28,000 ਦੀ ਛੋੜ ਵਿੱਚ।
ਇਹ ਚੋਂ ਛੋੜ ਕਰਾਂਗੇ ਖੁਸ਼ੀ ਨਾਲ।
ਅੱਛਾ।
ਹਾਂਜੀ। ਗਾੜੀ ਹਰਪ੍ਰੀਤ ਭਾਜੀ ਗਿਫਟ ਪਾਉਣਾ ਵਾ, ਤਾਂ ਅੱਜ ਗਿਫਟ ਤੇ ਹੈ ਨਹੀਂ ਕੋਈ, ਪਰ ਫੌਜੀ ਫਾਰਮ ਦਾ ਗਿਫਟ ਪੈਣਾ, ਬਣਾਤਾ ਗਿਫਟ ਅੱਜ।
ਤੇ ਹੁਣ ਇੱਕ ਅੱਛਾ। ਅੱਛਾ। ਅੱਛਾ, ਠੀਕ ਆ।
ਹਾਂਜੀ।
ਇਹ ਵੀ ਗੱਭਣ ਆ ਜੇ।
ਖੋਲੋ ਅੰਕਲ ਜੀ। ਗੱਬਣ ਵੱਛੀ ਆ, ਕੋਈ ਵੀਰ ਜਰਸੀ ਲਾ ਲੇ, ਸਾਹੀਵਾਲ ਚ ਲਾ ਲੇ, ਜਿੱਦਾਂ ਮਰਜ਼ੀ ਲਾ ਲੇ, ਬਹੁਤ ਚੰਗੀ ਵੱਛੀ, ਠੰਡੀ ਧੀਰੀ ਆ।
ਠੰਡੀ।
ਸੂਆ ਪਹਿਲਾਂ ਹੀ ਸੂਣਾ ਇਹਨੇ ਵੀ?
ਪਹਿਲਾ ਪਹਿਲਾ। ਕੋਈ ਵੀਰ ਜਰਸੀ ਲਾ ਲੇ, ਸਾਹੀਵਾਲ ਲਾ ਲੇ, ਜਿਹੜੀ ਮਰਜ਼ੀ ਲਾ ਲੇ, ਜਰਸੀ ਕਰਾਸ ਚ ਆ।
ਠੰਡੀ ਵੀ 20 ਲੈਂਦੀ ਹੈ ਅਸੀਂ ਬਣੂ ਬਣੂ ਚੰਗੀ ਥੱਲੇ ਠੰਡੀ ਠੰਡੀ ਬੱਚੀ।
ਠੀਕ ਆ। ਉਤਰ ਗਈ, ਚਲੋ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਅੱਜ ਛੋਟਾਂ ਖੁੱਲੀਆਂ ਨਹੀਂ ਆ।
ਅੱਛਾ।
ਵੱਛੀ ਦਾ ਮੁੱਲ 32 ਆ ਤੇ 5-500 ਰੁਪਿਆ ਛੋਟ ਸਾਰਿਆਂ ਦੀ।
ਅੱਛਾ।
ਕਿੰਨੇ ਜਣੇ ਆ? ਚਾਰ ਜਣੇ ਆ, ਪੰਜ।
ਠੀਕ ਆ।
ਹਾਂ ਨਹੀਂ ਦੇ ਦਈਏ?
ਹਾਂ ਨਹੀਂ।
1000 ਅੰਕਲ ਦਾ ਘਟਾਤਾ, 29।
ਅੱਛਾ।
28, 27।
ਅੱਛਾ।
ਤੇ ਤੁਹਾਡਾ ਆ ਗਿਆ 26 ਦੀ, 26 ਦੀ ਦੇ ਦਾਂਗੇ ਜੀ।
26,000 ਦੀ।
26,000 ਦਾ ਗਿਫਟ ਦੇ ਦੇਣਾ, ਦਿੰਦਾ ਨਹੀਂ ਕੋਈ 12-13 ਕਿਲੋ ਵਾਲੀ।
ਹਜ਼ਾਰ ਦਾ ਤੁਹਾਡੇ ਆਖੇ ਤੋਂ ਹੋਰ ਮਾਣ ਕਰ ਦੇਣਾ।
25 ਦੀ ਦੇ ਦਾਂਗੇ।
25 ਦੇਣੇ ਤਾਂ ਦਿੰਦਾ ਨਹੀਂ ਕੋਈ ਵੱਛੀ 25 ਦੀ।
25,000 ਦੀ ਇਹ ਦੇ ਦੇਣੀ ਆ।
ਹਾਂਜੀ।
ਬਾਕੀ ਚਲੋ ਫਿਰ ਵੀ ਕੋਈ ਫੋਨ ਲਾਵੇ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਕੋਈ ਭਰਾ ਲਾਵੇ, ਮੌਕੇ ਤੇ ਮਾਣ ਤਾਣ ਕਰਾਂਗੇ। ਬਾਕੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਸੂਈ ਆ ਵੱਛੀ, ਉਹ ਆਪਣੀ ਚੋ ਕੇ ਖੜੋ, ਜਿਹੜੀ ਗੱਭਣ ਆ ਉਹ ਤਸੱਲੀ ਕਰਕੇ ਖੜੋ।
ਹਾਂਜੀ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਗੱਭਣ ਆਪਣੀ ਪਾਸ ਕਰਕੇ ਖੜੋ ਤੇ ਇੱਕੋ ਹੀ ਸੂਈ ਆ ਇਹਦੀ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।